ਇਨਵੈਸਟ ਪੰਜਾਬ ਸਮਿਟ 'ਚ ਪਹੁੰਚੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇੱਕ ਪੱਤਰਕਾਰ ਦੇ ਸਵਾਲ ਦੇ ਜਵਾਬ 'ਚ ਅੰਮ੍ਰਿਤਾ ਵੜਿੰਗ ਤੇ ਤੰਜ ਕੀਤਾ। ਉਹਨਾਂ ਕਿਹਾ ਕਿ ਅੰਮ੍ਰਿਤਾ ਵੜਿੰਗ ਨੂੰ ਇਹ ਹੀ ਨਹੀਂ ਪਤਾ ਕਿ ਕਿੰਨੇ ਸਾਲਾਂ ਤੋਂ ਝੋਨੇ ਦੀ ਖੇਤੀ ਹੋ ਰਹੀ ਹੈ। ਅੰਮ੍ਰਿਤਾ ਵੜਿੰਗ ਗਿੱਦੜਬਾਹਾ ਦੀਆਂ ਚੋਣਾਂ ਤੱਕ ਹੀ ਸੀਮਿਤ ਰਹਿਣ। ਉਧਰ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਪੰਜਾਬ ਵਿਜ਼ਨ 2047 ਨੂੰ ਲੈ ਕੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਲਈ ਰੋਡ ਮੈਪ ਤਿਆਰ ਕੀਤਾ ਜਾ ਰਿਹਾ ਹੈ।
ਅੱਜ ਉਸ ਲੈਵਲ ਤੇ ਜਾਣ ਦੀ ਲੋੜ ਹੈ, ਕਿਸ ਤਰ੍ਹਾਂ ਦੀਆਂ ਚਰਚਾਵਾਂ ਦੀ ਲੋੜ ਹੈ, ਕਿਸ ਤਰ੍ਹਾਂ ਦਾ ਵਿਜ਼ਨ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ?
ਭਵਿੱਖ ਦੀ ਯੋਜਨਾ ਤਾਂ ਹਮੇਸ਼ਾ ਹੀ ਬਣਦੀ ਰਹਿਣੀ ਚਾਹੀਦੀ। ਅਸੀਂ ਭਵਿੱਖ ਨੂੰ ਅੱਗੇ ਰੱਖ ਕੇ ਆਪਦਾ ਜੀਵਨ ਬਸਰ ਕਰਦੇ ਹਾਂ। ਜਿਹੜਾ ਬੀਤ ਚੁੱਕਿਆ ਹੁੰਦਾ ਉਹ ਤਾਂ ਬੀਤ ਚੁੱਕਿਆ ਹੁੰਦਾ। ਤੋ ਆਉਣ ਵਾਲੇ ਸਮੇਂ ਦੀ ਚਿੰਤਾ ਸਾਰੇ ਹੀ ਲੋਕਾਂ ਨੂੰ, ਦੁਨੀਆ ਤੇ ਪੰਜਾਬ ਦਿਆਂ ਨੂੰ ਵੀ। ਮੈਂ ਖੇਤੀਬਾੜੀ ਨਾਲ ਸੰਬੰਧਿਤ ਹਾਂ, ਆਮ ਜ਼ਿਮੀਂਦਾਰ ਹਾਂ ਔਰ ਮੇਰੇ ਕੋਲ ਮਹਿਕਮਾ ਖੇਤੀਬਾੜੀ ਦਾ, ਨਾਲ ਪਸ਼ੂ ਪਾਲਣ ਦਾ। ਮੈਂ ਇਹ ਸਮਝਦਾ ਕਿ ਆਉਣ ਵਾਲਾ ਸਮਾਂ, ਅਸੀਂ ਬਹੁਤ ਜ਼ੋਰ ਲਾ ਲਿਆ ਸੀ, ਜਿਹੜਾ ਉਤਪਾਦ ਵੀ ਬਹੁਤ ਵਧਾ ਲਿਆ। ਅਸੀਂ ਝੋਨੇ ਤੇ ਕਣਕ ਦੇ ਚੱਕਰ ਵਿੱਚ ਲੱਗੇ ਹੋਏ ਹਾਂ। ਅਸੀਂ ਪਾਣੀ ਵੀ ਜ਼ਿਆਦਾ ਵਰਤਦੇ ਹਾਂ ਔਰ ਜਿਹੜਾ ਸਾਡੀ ਫਸਲ ਹੈ ਇਸ ਨੂੰ ਚੱਕਣ ਤੋਂ ਵੀ ਸੈਂਟਰ ਗਵਰਨਮੈਂਟ ਏਜੰਸੀਆਂ ਥੋੜਾ ਨੱਕ ਵੀ ਮਾਰਦੀਆਂ, ਔਖ ਵੀ ਆ ਰਹੀ ਹੈ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਕੋਈ ਮੈਂ ਇਕੱਲਾ ਨਹੀਂ ਜਾਂ ਕੋਈ ਮਹਿਕਮਾ ਨਹੀਂ, ਕਿਸਾਨ ਭਰਾਵਾਂ ਨੂੰ ਵੀ, ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ, ਵਿਗਿਆਨੀਆਂ ਨੂੰ ਵੀ, ਹੋਰ ਵੀ ਜੋ ਇਹਦੇ ਵਿੱਚ ਯੋਗਦਾਨ ਪਾ ਸਕਦੇ, ਅਸੀਂ ਸਾਰੇ ਸੋਚ ਕੇ ਕਿ ਆਉਣ ਵਾਲਾ ਸਮਾਂ ਅਸੀਂ ਖੇਤੀ ਨੂੰ ਵੀ ਮੁਨਾਫੇ ਵਾਲੀ ਬਣਾਈਏ, ਪੰਜਾਬ ਨੂੰ ਵੀ ਖੁਸ਼ਹਾਲ ਕਰੀਏ, ਸਾਡੇ ਲੋਕ ਉਸ ਵਿੱਚ ਲੱਗ ਸਕਣ। ਉਸ ਵਰਗੇ ਬੈਠ ਕੇ ਕੋਈ ਸੋਚ ਵਿਚਾਰ, ਅੱਜ ਕਾਫੀ ਸਾਰੇ ਮਾਹਰ ਲੋਕ ਵੀ ਆਉਣੇ ਆ, ਗੱਲਾਂ ਬਾਤਾਂ ਹੋਣਗੀਆਂ, ਉਹਦੇ ਵਿੱਚੋਂ ਮੈਂ ਸਮਝਦਾ ਕਿ ਕੁਛ ਨਾ ਕੁਛ ਜ਼ਰੂਰ ਅਸੀਂ ਆਉਣ ਵਾਲੇ ਸਮੇਂ ਬਾਰੇ ਭਵਿੱਖ ਨੂੰ ਚੰਗਾ ਬਣਾਉਣ ਤੇ ਰੋਸ਼ਨ ਬਣਾਉਣ ਵਾਸਤੇ ਸੋਚਾਂਗੇ।
ਜਿਵੇਂ ਐਫਸੀਆਈ ਹੱਥ ਪਿੱਛੇ ਖਿੱਚ ਰਿਹਾ ਹੈ, ਉਸ ਤੋਂ ਬਾਅਦ ਪੰਜਾਬ ਦੇ ਖੇਤੀ ਸੰਕਟ ਬਹੁਤ ਵੱਡਾ ਆ, 2047 ਦਾ ਜ਼ਿਕਰ ਹੋ ਰਿਹਾ, ਤੁਹਾਨੂੰ ਲੱਗਦਾ ਹੈ ਵੀ ਮੰਡੀਆਂ ਵੀ ਕੁਛ ਬੰਦ ਹੋ ਗਈਆਂ? ਪੰਜਾਬ ਦੀ ਖੇਤੀ ਨੂੰ ਕਿਹੜੇ ਸਮੱਸਿਆਵਾਂ ਤੋਂ ਕੱਢੋਗੇ, 47 ਤੱਕ ਕਿਸ ਤਰੀਕੇ ਦੀ ਰੂਪਰੇਖਾ ਚਾਹੀਦੀ?
ਇਸ ਵਾਰ ਝੋਨੇ ਦਾ ਸੀਜ਼ਨ ਇੱਕ ਐਗਜ਼ਾਮਪਲ ਹੈ।
ਮੈਂ ਤੁਹਾਨੂੰ ਮੁੱਕਦੀ ਗੱਲ ਵੀ ਬੈਠ ਕੇ ਰਲ ਮਿਲ ਕੇ ਵੀ ਇਕੱਲਾ ਗੁਰਮੀਤ ਸਿੰਘ ਖੁੱਡੀਆਂ ਵੀ ਨਹੀਂ ਕੱਢ ਸਕਦਾ। ਉਹਦੇ ਨਾਲ ਤੁਸੀਂ ਵੀ ਸਾਡੇ ਨਾਲ ਹੋਵੋਗੇ, ਪੰਜਾਬ ਵਾਸੀ ਵੀ ਹੋਣਗੇ, ਸਾਡੇ ਵਿਗਿਆਨੀ ਵੀ ਹੋਣਗੇ, ਮਾਹਰ ਲੋਕ ਵੀ ਹੋਣਗੇ, ਪੰਜਾਬ ਦੀ ਚਿੰਤਾ ਰੱਖਣ ਵਾਲੇ ਹੋਰ ਲੋਕ ਵੀ ਹੋਣਗੇ ਵੀ ਅਸੀਂ ਕਿਸ ਪਾਸੇ ਜਾ ਕੇ ਅਸੀਂ ਆਪਣੇ ਪੰਜਾਬ ਨੂੰ ਬਚਾ ਸਕਦੇ। Thank
Khuddian ਸਾਹਿਬ, ਅੰਮ੍ਰਿਤਾ ਵੜਿੰਗ ਦਾ ਬਿਆਨ ਹੈ ਕਿ 78 ਸਾਲ ਹੋ ਗਏ ਨੇ, 78 ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਸਰਕਾਰ ਨੂੰ ਝੋਨੇ ਦੇ ਉੱਪਰ ਚੜ੍ਹ ਚੁਕਾਈ ਉਹ ਨਹੀਂ ਹੋ ਪਈ।
ਅੰਮ੍ਰਿਤਾ ਵਿਰਕ ਨੂੰ ਸ਼ਾਇਦ ਇਹ ਪਤਾ ਨਹੀਂ ਹੋਣਾ ਵੀ ਇੰਨੇ ਸਾਲ ਤਾਂ ਝੋਨਾ ਲੱਗਦੇ ਨੂੰ ਨਹੀਂ ਹੋਏ। ਇਹ ਥੋੜੀਆਂ ਗੱਲਾਂ ਉਸ ਜਿੰਨੀਆਂ ਕਾ ਉਹ ਚੋਣ ਲੜ ਰਹੇ, ਉੱਥੇ ਆਪਦਾ ਸੀਮਿਤ ਰਹੇ।
ਦੇਖੋ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਜੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸਾਡੇ ਮਾਣਯੋਗ ਐਮਪੀ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਨੇ ਉਪਰਾਲਾ ਕੀਤਾ ਹੈ ਔਰ ਇਹ ਪੰਜਾਬ ਵਿਜ਼ਨ 2047 ਜੋ ਇਹਦੇ ਵਿੱਚ ਪੰਜਾਬ ਨੂੰ ਲੈ ਕੇ ਚਰਚਾ ਕੀਤੀ ਜਾਊਗੀ ਕਿ ਜਿਹੜੇ ਸਾਡੇ ਆਉਣ ਵਾਲੇ ਸਮੇਂ ਦੇ ਜਿਹੜੇ ਰੋਡ ਮੈਪਸ ਨੇ, ਉਹ ਕਿਸ ਤਰ੍ਹਾਂ ਦੇ ਡਿਜ਼ਾਈਨ ਕੀਤੇ ਜਾਣਗੇ। ਜਿਹੜੀ ਪੰਜਾਬ ਦੇ ਅੰਦਰ ਸਾਡੀ ਗੌਰਮੈਂਟ ਚੱਲ ਰਹੀ ਆ ਆਮ ਆਦਮੀ ਪਾਰਟੀ ਦੀ, ਜੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਚੱਲ ਰਹੀ ਹੈ ਔਰ ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਜੋ ਮਤਲਬ ਕਿ ਦਿੱਲੀ ਦੇ ਵਿੱਚ ਕੀਤੇ ਉਹਨਾਂ ਦੇ ਵਿਕਾਸ ਕਾਰਜ ਸੀ, ਉਹਨਾਂ ਨੇ ਇੱਕ ਤਰ੍ਹਾਂ ਨਾਲ ਉਹ ਰੋਲ ਮਾਡਲ ਸੈੱਟ ਕੀਤਾ ਸੀਗਾ। ਉਹਦੇ ਸੰਬੰਧ ਦੇ ਵਿੱਚ ਜੋ ਪੰਜਾਬ ਦੇ ਵਿੱਚ ਅਸੀਂ ਵੱਡੇ ਫੈਸਲੇ ਆਲਰੇਡੀ ਲਿੱਤੇ ਨੇ ਔਰ ਜਿਹੜੇ ਹੁਣ ਵੀ ਆਉਣ ਵਾਲੇ ਸਮੇਂ 'ਚ ਵੀ ਅਸੀਂ ਲੈਣ ਜਾ ਰਹੇ ਹਾਂ, ਔਰ ਉਹਦੇ ਤੇ ਅੱਜ ਚਰਚਾ ਹੋਊਗੀ। ਜਿਹੜੇ ਵੱਖ-ਵੱਖ ਡੈਲੀਗੇਸ਼ਨਸ ਆਏ ਹੋਏ ਨੇ, ਉਹਨਾਂ ਨਾਲ ਚਰਚਾ ਹੋਊਗੀ, ਐਮਪੀ ਸਾਹਿਬ ਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ ਔਰ ਪੰਜਾਬ ਸਾਡਾ ਜਿਹੜਾ ਹੈ ਉਹ ਸਾਰੇ ਸੂਬਿਆਂ ਨਾਲੋਂ ਸਭ ਤੋਂ ਉੱਨਤ ਤੇ ਵਧੀਆ ਬਣੇ, ਸਾਡਾ ਇਹੀ ਇੱਕ ਮਕਸਦ ਹੈ। ਅਸੀਂ ਜਿਹੜਾ ਸਾਡਾ ਇਹ ਅਸੀਂ ਇੱਕ ਤਰ੍ਹਾਂ ਨਾਲ ਜੋ ਸ਼ੋਅਕੇਸ ਵੀ ਕਰਦੇ ਹਾਂ ਪੰਜਾਬ ਨੂੰ, ਜਿਵੇਂ ਮੈਂ ਤੁਹਾਨੂੰ ਦੱਸਦਾ, ਬੀਇੰਗ ਐ ਇੰਡਸਟਰੀ ਮਿਨਿਸਟਰ, ਜਿਵੇਂ ਸਾਡੇ ਕੋਲ ਇੱਕ ਇਨਵੈਸਟਮੈਂਟ ਜਿਹੜਾ ਪੋਰਟਲ ਹੈ, ਸਾਡੇ ਇਸ ਸਾਲ ਦੇ ਵਿੱਚ ਜਿਹੜਾ ਸਾਡਾ ਇਨਵੈਸਟ ਪੰਜਾਬ ਪੋਰਟਲ ਹੈ, ਉਹ ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਯੂਜ਼ਰ ਫਰੈਂਡਲੀ ਔਰ ਸਭ ਤੋਂ ਜ਼ਿਆਦਾ ਯੂਜ਼ਡ ਕੀਤਾ ਪੋਰਟਲ ਬਣਿਆ। ਔਰ ਸਾਡੇ ਕੋਲ ਇਸ ਵਾਰ ਜਿਹੜੀ ਐਮਐਸਐਮਈ ਨੇ 50,000 ਤੋਂ ਉੱਪਰ, ਤਕਰੀਬਨ ਤਕਰੀਬਨ 55,000 ਦੇ ਕਰੀਬ ਐਮਐਸਐਮਈ ਨੇ ਇਸ ਵਾਰ ਸਾਡੇ ਪੰਜਾਬ ਦੇ ਅੰਦਰ ਆਪਣਾ ਜਾਣੀ ਕਿ ਨਿਊ ਸਟਾਰਟਅਪਸ ਕਰਨ ਲਈ ਆਪਣੀ ਜਾਣੀ ਕਿ ਇੱਕ ਉਮੀਦ ਜਗਾਈ ਹੈ। ਸੋ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਸੋ ਪੰਜਾਬ ਦੇ ਵਿੱਚ ਚਾਹੇ ਐਗਰੋ ਬੇਸਡ ਇੰਡਸਟਰੀ ਆਵੇ, ਚਾਹੇ IT industry ਆਵੇ, ਸਾਡੀ IT industry ਦੇ ਨਾਲ ਅਸੀਂ ਬਹੁਤ ਜਲਦੀ IT ਦੀ ਵਧੀਆ ਇੱਕ ਪਾਲਿਸੀ ਲੈ ਕੇ ਆਉਣ ਨੂੰ ਤਿਆਰ ਬੈਠੇ ਹਾਂ। ਅਸੀਂ OTS ਦੀਆਂ ਸਕੀਮਸ ਲਿਆਉਣ ਨੂੰ ਤਿਆਰ ਬੈਠੇ ਹਾਂ, ਅਸੀਂ ਕੰਪਾਊਂਡਿੰਗ ਦੀ ਪਾਲਿਸੀ ਲਿਆਉਣ ਨੂੰ ਤਿਆਰ ਬੈਠੇ ਹਾਂ ਔਰ ਇਹ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮੈਜੋਰਟੀ ਆਫ ਅਸੀਂ ਜਿਹੜੀ ਫੈਸਿਲਿਟੇਸ਼ਨ ਸਕੀਮਸ ਲਿਆ ਰਹੇ ਹਾਂ ਪੰਜਾਬ ਦੇ ਵਿੱਚ, ਇਹ ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੀ ਸਭ ਤੋਂ ਉੱਨਤ ਤੇ ਸਭ ਤੋਂ ਵਧੀਆ ਸੂਬਾ ਬਣਾਉਣਗੇ ਜੀ।